ਦਲਜੀਤ ਮਹਾਲਮ ਸਾਡੇ ਨਾਲ ਸਰਪੰਚ ਸਾਹਿਬ ਮਹਾਲਮ ਤੋਂ ਜੁੜੇ ਆ। ਇਹ ਭੈਣ ਜੀ ਹੈਗੇ, ਇਹਨਾਂ ਦਾ ਜਿਹੜਾ ਕਾਫੀ ਮਿਰਚਾਂ ਦਾ ਨੁਕਸਾਨ ਹੋਇਆ ਸੀ, ਉਹ ਅਸੀਂ ਵੀਡੀਓ ਤੁਹਾਡੇ ਨਾਲ ਨਸ਼ਰ ਕੀਤੀ ਸੀ, ਤੁਸੀਂ ਪਸੰਦ ਕੀਤੀ। ਸੋ ਸਾਡੇ ਨਾਲ ਦਾਨੀ ਸੱਜਣ ਵੀ ਪਹੁੰਚੇ ਆ। ਇਹ ਮਾਤਾ ਜੀ ਹੈਗੇ ਆ ਗੁਆਂਢ ਤੋਂ, ਹੋਰ ਸਾਡੇ ਬਜ਼ੁਰਗ ਹੈਗੇ ਆ, ਇੱਧਰ ਵੀ ਨੌਜਵਾਨ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਸੋ ਅੱਜ ਅਸੀਂ ਪਿੰਡ ਟੱਲੀ ਕਲਾਂ ਦੇ ਵਿੱਚ ਪਹੁੰਚੇ ਆ। ਭੈਣ ਜੀ, ਤੁਹਾਡਾ ਜਿਹੜਾ ਮਿਰਚਾਂ ਦਾ ਨੁਕਸਾਨ ਹੋਇਆ, ਅਸੀਂ ਵੀਡੀਓ ਪਾਈ ਸੀਗੀ।
ਮਿਰਚਾਂ ਲਾਈਆਂ ਇਹ ਕਿਹਾ ਕਿ ਮਿਰਚ ਵੇਚ ਕੇ ਤੇ ਮਤਲਬ ਕਣਕ ਲੈ ਲਾਂਗੇ।
ਅੱਛਾ ਜੀ।
ਹਾਂਜੀ।
ਪਰ ਨੁਕਸਾਨ ਵੱਡੇ ਪੱਧਰ ਤੇ ਹੋ ਗਿਆ।
ਜੋ ਕਿ ਸੁਬਾਹ ਦਾ ਰੋਟੀ ਤੋਂ ਵੀ ਮਤਲਬ ਆਤਰ ਹੋਏ ਪਿਆ, ਦਿਲ ਨਹੀਂ ਕਰਦਾ ਪਿਆ ਵੇਖ ਵੇਖ ਕੇ ਕਿ ਮਨ ਦੁਖੀ ਹੋ ਜਾ। ਕੁਛ ਨਹੀਂ ਕਹਿ ਸਕਦੇ ਹੋਰ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਦੇ ਵਿੱਚ ਆਪਾਂ ਫਿਰੋਜ਼ਪੁਰ ਦੀ ਜੇਕਰ ਗੱਲ ਕਰਦੇ ਹਾਂ ਤੇ ਜਿਹੜਾ ਬੰਡਾਲਾ ਇਲਾਕਾ ਹੈਗਾ, ਟੱਲੀ ਕਲਾਮ ਇਲਾਕਾ ਹੈਗਾ, ਉਸ ਇਲਾਕੇ ਦੇ ਵਿੱਚ ਜਿਹੜਾ ਹਨੇਰੀ ਦੇ ਨਾਲ ਕਾਫੀ ਨੁਕਸਾਨ ਹੋਇਆ, ਕਿਉਂਕਿ ਤੇਜ਼ ਹਨੇਰੀ ਜਿਹੜੇ ਹੋਣ ਦੇ ਕਾਰਨ, ਔਰ ਇਸ ਤੋਂ ਅੱਗੇ ਜਿਹੜੀ ਚਿੰਤਾ ਵਾਲੀ ਗੱਲ ਸੀ, ਕਿਉਂਕਿ ਜਿਹੜੀ ਹਨੇਰੀ ਸੀ ਉਹ ਰਾਤ ਬਾਰਾਂ ਵਜੇ ਗਿਆਰਾਂ ਵਜੇ ਦੇ ਕਰੀਬ ਆਈ। ਲੇਕਿਨ ਚਲੋ ਪਰਮਾਤਮਾ ਦਾ ਭਲਾ ਕਿ ਉਸ ਤੋਂ ਬਾਅਦ ਜਿਹੜੀ ਤੇਜ਼ ਤਰਾਰ ਬਾਰਿਸ਼ ਹੋਈ ਔਰ ਉਸ ਬਾਰਿਸ਼ ਦੇ ਨਾਲ ਜਿਹੜਾ ਕਾਫੀ ਨੁਕਸਾਨ ਜਿਹੜਾ ਹੋਣੋਂ ਬਚ ਗਿਆ। ਔਰ ਜੇਕਰ ਟੱਲੀ ਗੁਲਾਮ ਆਪਾਂ ਇਲਾਕੇ ਦੀ ਗੱਲ ਕਰਦੇ ਹਾਂ ਤੇ ਇਸ ਇਲਾਕੇ ਦੇ ਵਿੱਚ ਕਾਫੀ ਜਿਹੜੀਆਂ ਢਾਣੀਆਂ ਬੈਕਾਂ ਹੈਗੀਆਂ, ਸੋ ਇਹਦੇ ਵਿੱਚ ਕਾਫੀ ਜ਼ਿਆਦਾ ਉਹ ਉਸ ਹਨੇਰੀ ਕਾਰਨ, ਤੇਜ਼ ਹਨੇਰੀ ਕਾਰਨ ਨੁਕਸਾਨ ਹੋਇਆ। ਸੋ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਪਿਛਲੇ ਦਿਨਾਂ 'ਚ ਕਾਫੀ ਵੀਡੀਓਜ਼ ਕੀਤੀਆਂ, ਬਰਨਾਲੇ ਤੋਂ ਵੀਡੀਓਜ਼ ਕੀਤੀਆਂ। ਸੋ ਸਾਡੇ ਨਾਲ ਕੁਛ ਦਾਨੀ ਸੱਜਣ ਵੀ ਪਹੁੰਚੇ ਹੋਏ ਹਨ। ਟੱਲੀ ਗੁਲਾਮ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ, ਕਿਉਂਕਿ ਕਾਫੀ ਨੁਕਸਾਨ ਹੋਇਆ ਲੋਕਾਂ ਦੀ ਤੂੜੀਆਂ ਦਾ, ਪਸ਼ੂਆਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ, ਜਿਹੜੇ ਬਰਾਂਡੇ ਵਗੈਰਾ ਸੀ, ਕੁਛ ਰਿਹਾਇਸ਼ਾਂ ਦਾ ਵੀ ਨੁਕਸਾਨ ਹੋਇਆ। ਸੋ ਬਾਈ ਦਲਜੀਤ ਮਹਾਲਮ ਸਾਡੇ ਨਾਲ ਸਰਪੰਚ ਸਾਹਿਬ ਮਹਾਲਮ ਤੋਂ ਜੁੜੇ ਆ। ਇਹ ਭੈਣ ਜੀ ਹੈਗੇ, ਇਹਨਾਂ ਦਾ ਜਿਹੜਾ ਕਾਫੀ ਮਿਰਚਾਂ ਦਾ ਨੁਕਸਾਨ ਹੋਇਆ ਸੀ, ਉਹ ਅਸੀਂ ਵੀਡੀਓ ਤੁਹਾਡੇ ਨਾਲ ਨਸ਼ਰ ਕੀਤੀ ਸੀ, ਤੁਸੀਂ ਪਸੰਦ ਕੀਤੀ। ਸੋ ਸਾਡੇ ਨਾਲ ਦਾਨੀ ਸੱਜਣ ਵੀ ਪਹੁੰਚੇ ਆ। ਇਹ ਮਾਤਾ ਜੀ ਹੈਗੇ ਆ ਗੁਆਂਢ ਤੋਂ, ਹੋਰ ਸਾਡੇ ਬਜ਼ੁਰਗ ਹੈਗੇ ਆ, ਇੱਧਰ ਵੀ ਨੌਜਵਾਨ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਸੋ ਅੱਜ ਅਸੀਂ ਪਿੰਡ ਟੱਲੀ ਕਲਾਂ ਦੇ ਵਿੱਚ ਪਹੁੰਚੇ ਆ। ਭੈਣ ਜੀ, ਤੁਹਾਡਾ ਜਿਹੜਾ ਮਿਰਚਾਂ ਦਾ ਨੁਕਸਾਨ ਹੋਇਆ, ਅਸੀਂ ਵੀਡੀਓ ਪਾਈ ਸੀਗੀ, ਅੱਜ ਭਾਈ ਦਲਜੀਤ ਸਿੰਘ ਜੀ ਆਏ ਪਹੁੰਚੇ ਆ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜੋ ਕਿ ਗਰੀਬਾਂ ਦੀ ਮਦਦ ਕਰਨ ਵਾਸਤੇ ਇੱਥੇ ਪ- ਪਹੁੰਚੇ ਹੋਏ ਆ।
ਹੋਰ ਵੀ ਤੁਸੀਂ ਬੇਨਤੀ ਕਰੋਗੇ ਕਿ ਹੋਰ ਵੀ ਦਾਨੀ ਸੱਜਣਾਂ ਨੂੰ ਪਹੁੰਚਣਾ ਚਾਹੀਦਾ ਜੀ?
ਹਾਂਜੀ, ਆ ਦੇਖੋ ਪਿੱਛੇ ਨਾ ਪਾਣੀ ਦੇ ਨਾਲ ਮਤਲਬ ਨਿੱਕੇ ਨਿੱਕੇ ਬੱਚੇ ਆ, ਫਲੈਸ਼ ਬਾਥਰੂਮ ਤੱਕ ਨਹੀਂ ਹੈਗਾ ਵੀ।
ਠੀਕ ਹੈ ਜੀ।
ਇਹ ਵੀ ਬਰਾਂਡਾ ਵੀ ਪਤਾ ਨਹੀਂ ਵੀ ਕਿਹੜੇ ਵੇਲੇ ਡਿੱਗ ਕੇ ਤੇ ਡਿੱਗ ਜਾਊਗਾ।
ਠੀਕ ਹੈ ਜੀ।
ਹਾਂਜੀ।
ਜ਼ਮੀਨ ਕਿੰਨੀ ਵੈਸੇ ਤੁਹਾਡੇ ਕੋਲੇ?
ਸਿਰਫ ਤਿੰਨ ਕਨਾਲ ਹੈਗੀ।
ਜਿਹੜੀ ਉਹ ਮਿਰਚਾਂ ਵਾਲੀ ਜੀ?
ਹਾਂਜੀ, ਮਿਰਚਾਂ ਵਾਲੀ।
ਮਾਤਾ ਜੀ, ਕੀ ਨਾਂ ਹੈ ਆਪਣਾ?
ਚਰਨਜੀਤ ਕੌਰ।
ਇੱਥੇ ਗੁਆਂਢੀ ਤੁਸੀਂ?
ਨਹੀਂ, ਮੇਰੇ ਨੂੰਹ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਇੱਥੇ ਜਿਹੜਾ ਪਿਛਲੇ ਦਿਨਾਂ ਮਿਰਚਾਂ ਦਾ ਨੁਕਸਾਨ ਹੋਇਆ, ਘਰਾਂ ਦਾ ਪਿੱਛੇ ਪਾਣੀ ਨਾਲ ਵੀ ਨੁਕਸਾਨ ਕਾਫੀ ਹੋਇਆ, ਅੱਜ ਇੱਥੇ ਕੁਝ ਤੁਹਾਡੀ ਸਹਾਇਤਾ ਵਾਸਤੇ ਵੀ ਇੱਥੇ ਪਹੁੰਚੇ ਹੈ ਵੀਰ ਹੋਣੀ ਪਹੁੰਚੇ, ਕੀ ਕਹਿਣਾ ਚਾਹੋਗੇ?
ਕਾਫੀ ਹੋਇਆ। ਹਾਂਜੀ ਹਾਂਜੀ, ਬਹੁਤ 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 ਧੰਨਵਾਦ ਇਹਨਾਂ ਦਾ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਜਿਹੜਾ ਬੱਚਿਆਂ ਦੇ ਵਿੱਚ ਪਾਉਣ ਲਈ ਰਾਸ਼ਨ ਲੈ ਕੇ ਆਏ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ। ਸੋ ਬਾਈ ਦਲਜੀਤ ਮਹਾਲਮ ਜੀ ਜਿਹੜੇ ਸਾਡੇ ਇਲਾਕੇ ਦੇ ਵਿੱਚ ਅਕਸਰ ਜਿਹੜਾ ਲੋੜਵੰਦਾਂ ਦੀ ਮਦਦ ਕਰਦੇ ਰਹਿੰਦੇ ਆ, ਸਹਾਇਤਾ ਕਰਦੇ ਰਹਿੰਦੇ ਆ, ਇੱਕ ਪੇਸ਼ੇ ਤੋਂ ਇੱਕ ਗੌਰਮੈਂਟ ਟੀਚਰ ਵੀ ਹੈਗੇ ਆ। ਸੋ ਮਹਾਲਮ ਸਾਹਿਬ ਜੀ, ਤੁਸੀਂ ਇੱਥੇ ਪਹੁੰਚੇ ਹੋ, ਪਹਿਲਾਂ ਤਾਂ ਅਸੀਂ ਚੈਨਲ ਵੱਲੋਂ ਵੀ ਤੁਹਾਡਾ ਸਵਾਗਤ ਕਰਦੇ ਹਾਂ, ਕਿਉਂਕਿ ਆਪਣੇ ਇਲਾਕੇ ਦੇ ਵਿੱਚ ਲਗਾਤਾਰ ਨੁਕਸਾਨ ਹੁੰਦੇ ਰਹਿੰਦੇ ਆ। ਹੁਣ ਭਾਵੇਂ ਬੇਸ਼ੱਕ ਦੀ ਅੱਗ ਦੇ ਨਾਲ ਨੁਕਸਾਨ ਕਾਫੀ ਹੋਇਆ, ਪਿੱਛੇ ਹੜ੍ਹਾਂ ਦੇ ਨਾਲ ਕਾਫੀ ਨੁਕਸਾਨ ਹੋਇਆ, ਫਾਊਂਡੇਸ਼ਨ ਨੇ ਵੀ ਤੁਹਾਡੀ ਕਾਫੀ ਮਦਦ ਕੀਤੀ, ਅੱਜ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ ਮੈਂ ਤੁਹਾਡੇ ਚੈਨਲ Sadi Dharti Sade Lok ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਇੱਥੋਂ ਦੀ ਕਵਰੇਜ ਕਰਕੇ ਉਹ ਜਿਹੜੀ ਗੱਲ ਆ ਉਹ ਸਾਡੇ ਤੱਕ ਪਹੁੰਚਾਈ ਕਿ ਇਹ ਇੱਕ ਲੋੜਵੰਦ ਪਰਿਵਾਰ ਆ।
ਹੂੰ
ਇੱਥੇ ਆਣ ਕੇ ਅਸੀਂ ਹਾਲਾਤ ਵੇਖੇ ਕਿ ਇਹ ਵਾਕਿਆ ਹੀ ਲੋੜਵੰਦ ਆ। ਇਹਨਾਂ ਦੀ ਜਿਹੜੀ ਦੋ ਤਿੰਨ ਕਨਾਲਾਂ ਮਿਰਚਾਂ ਸੀ ਅਤੇ ਇਹਨਾਂ ਨੇ ਉਹਦੀ ਜਿਵੇਂ ਦੱਸ ਰਹੇ ਸੀ ਕਿ ਕਣਕ ਦਾ ਜਿਹੜਾ ਆਟੇ ਦਾ ਪ੍ਰਬੰਧ ਕਰਨਾ ਸੀ ਉਹਨੂੰ ਵੇਚ ਕੇ ਉਹ ਸਾਰੀ ਜਿਹੜੀ ਅੱਗ ਦੀ ਲਪੇਟ 'ਚ ਆ ਗਈ।
ਹੂੰ ਹੂੰ ਹੂੰ
ਇੱਥੇ ਆਣ ਕੇ ਇਲਾਕੇ 'ਚ ਪਤਾ ਲੱਗਾ ਕਿ ਉਹ ਅੱਗ ਨੇ ਘਰਾਂ ਦਾ ਵੀ ਬਹੁਤ ਨੁਕਸਾਨ ਕੀਤਾ, ਤੂੜੀਆਂ ਜਿਹੜੀਆਂ ਰੱਖੀਆਂ ਸੀ ਉਹਨਾਂ ਦਾ ਬਹੁਤ ਨੁਕਸਾਨ ਹੋਇਆ।
ਹੂੰ ਬਿਲਕੁਲ ਜੀ,
ਅਤੇ ਮੈਂ ਕੁਦਰਤੀ ਜਦੋਂ ਤੁਹਾਡੀ ਵੀਡੀਓ ਦੇਖੀ ਅਤੇ ਮੈਂ ਮੇਰੀ ਜਿਹੜੀ ਮਾਤਾ ਜੀ ਵੀ ਕਹਿਣ ਲੱਗੇ ਕਿ ਇਹ ਸਾਡੇ ਗੁਰੂਆਂ ਦਾ ਫਲਸਫਾ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੁੰਦਾ।
ਹੂੰ
ਅਤੇ ਅਸੀਂ ਜਿਹੜੀ ਕਣਕ ਸੀ ਮੇਰੇ ਕੋਲ ਕੁਛ ਘਰੇ ਪਈ ਹੋਈ ਸੀ, ਪੁਰਾਣੀ ਕਣਕ ਵੀ ਪਈ ਸੀ, ਕੁਛ ਨਵੀਂ ਸੀ, ਅਤੇ ਮੈਂ ਸੋਚਿਆ ਕਿ ਕਿਉਂ ਨਾ ਇਹ ਜਿਹੜਾ ਹੈਗਾ ਸਾਡੇ ਗੁਰੂ ਦੇ ਸਿਧਾਂਤ 'ਤੇ ਚੱਲ ਕੇ ਇਹਨਾਂ ਦੀ ਜਿਹੜੀ ਹੈਲਪ ਆ ਉਹ ਕੀਤੀ ਜਾਵੇ।
ਹੂੰ ਹੂੰ ਹੂੰ
ਸੋ ਅੱਜ ਆਪਣੇ ਗੁਰੂ ਦੇ ਸਿਧਾਂਤ 'ਤੇ ਚੱਲਦਿਆਂ ਹੋਇਆਂ ਕੁਛ ਕਣਕ ਅਤੇ ਕੁਛ ਜਿਹੜੀ ਹੈਗੀ ਆ ਮਾਇਆ ਇਹਨਾਂ ਨੂੰ ਮੈਂ ਹੈਲਪ ਦੇ ਤੌਰ 'ਤੇ ਦੇ ਕੇ ਜਾ ਰਿਹਾ।
ਹੂੰ ਹੂੰ ਹੂੰ
ਅਤੇ ਬਾਕੀ ਇਹਨਾਂ ਨੇ ਦਿਖਾਇਆ ਜੀ, ਤੁਸੀਂ ਦੇਖਿਓ ਹਾਲਾਤ ਵੀ, ਕਮਰਾ ਵੀ ਬਿਲਕੁਲ ਖਸਤਾ ਹਾਲਤ 'ਚ ਆ।
ਠੀਕ ਹੈ।
ਅਤੇ ਇਹ ਮੇਰੇ ਨੌਜਵਾਨ ਆ, ਮੇਰੇ ਪਿੰਡ ਤੋਂ ਜੁੜੇ ਹੋਇਆ ਸੀ, ਜਿਹੜੀ ਸਲਾਹ ਕੀਤੀ ਸੀ ਵੀ ਹੋਰ ਵੀ ਇਹਨਾਂ ਦੀ ਜਿਹੜੀ ਕੋਈ ਹੈਲਪ ਹੋਵੇਗੀ ਅਤੇ ਉਹ ਅਸੀਂ ਸਾਡੀ ਜਿਹੜੀ ਹੈਗੀ ਆ ਨੌਜਵਾਨ ਸਭਾ ਪਿੰਡ ਦੀ ਆ, ਅਤੇ ਉਹ ਅਸੀਂ ਉਹਨਾਂ ਕੋਲੋਂ ਕੁਛ ਤਿਲ ਫੁੱਲ ਜਿੰਨਾ ਵੀ ਹੋ ਸਕਿਆ ਅਸੀਂ ਵੱਧ ਤੋਂ ਵੱਧ ਜਿਹਨਾਂ ਦਾ ਹੈਗਾ, ਜਿਵੇਂ ਦੱਸ ਰਿਹਾ ਕਿ ਬਾਥਰੂਮ ਵਗੈਰਾ ਦੀ ਪਰੇਸ਼ਾਨੀ ਇਹਨਾਂ ਨੂੰ, ਅਸੀਂ ਉਹ ਬਣਾ ਕੇ ਕੋਸ਼ਿਸ਼ ਕਰਾਂਗੇ ਕਿ ਅਸੀਂ ਜਲਦੀ ਤੋਂ ਜਲਦੀ ਜਿਹੜੀ ਇਹਨਾਂ ਦੀ ਹੈਲਪ ਹੋ ਸਕੇ ਹੋਰ ਵੀ।
ਹੂੰ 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 ਭਾਈ ਦਲਜੀਤ ਸਿੰਘ ਮਾਲਮ ਜੀ, ਜਿਸ ਤਰ੍ਹਾਂ ਆਪਾਂ ਲੋੜਵੰਦਾਂ ਦੀ ਅਕਸਰ ਬਹੁਤ ਸਾਰੀ ਮਦਦ ਕਈ ਤਰੀਕਿਆਂ ਨਾਲ ਹੁੰਦੀ ਹੈ, ਸਹੀ ਮਾਇਨੇ 'ਚ ਤਾਂ ਮਦਦ ਆਪਾਂ ਕਹਿ ਸਕਦੇ ਇਹੀ ਇਸ ਤਰ੍ਹਾਂ ਦੀ ਮਦਦ ਹੋ ਸਕਦੀ ਡੋਰ ਟੂ ਡੋਰ ਜੀ ਕਹਿ
ਹਾਂਜੀ, ਬਿਲਕੁਲ ਜੀ, ਬਿਲਕੁਲ। ਇਹ ਅਸਲ ਵਿੱਚ ਉਹੀ ਗੱਲ ਆ ਜਾਂਦੀ ਹੈ ਕਿ ਅਸੀਂ ਗੁਰਦੁਆਰਿਆਂ ਵਿੱਚ ਪੱਥਰ ਬਹੁਤ ਲਾ ਲਏ, ਹੈ ਨਾ।
ਹੂੰ
ਸਾਨੂੰ ਲੋੜ ਆ ਜਿਹੜੀ ਹੁਣ ਇਹੋ ਜਿਹੇ ਪਰਿਵਾਰਾਂ ਨੂੰ ਸੰਭਾਲਣ ਦੀ, ਸਾਡੀ ਕੌਮ ਦੇ ਬੱਚਿਆਂ ਨੂੰ ਸੰਭਾਲਣ ਦੀ।
ਹੂੰ
ਗੁਰਦੁਆਰਿਆਂ ਦੇ ਵਿੱਚ ਜਦੋਂ ਸਾਡੀ ਕੌ ਬੱਚੇ ਕੌਮ ਦੇ ਨਸ਼ੇ ਵਿੱਚ ਪੈ ਜਾਣਗੇ ਤਾਂ ਗੁਰਦੁਆਰਿਆਂ ਵਿੱਚ ਜਾਊਗਾ ਕੌਣ, ਹੈ ਨਾ।
ਹੂੰ ਜਾਊ ਕੌਣ? ਬਿਲਕੁਲ।
ਸੋ ਲੋੜ ਆ ਸਾਡੀ ਸਾਡੀ ਜਿਹੜੀ ਫਾਊਂਡੇਸ਼ਨ ਆ, ਜਦੋਂ ਹੜ੍ਹ ਆਏ ਸੀ ਇਸੇ ਇਲਾਕੇ ਦੇ ਵਿੱਚ ਹੀ ਆ, ਤੁਸੀਂ ਵੀ ਉਦੋਂ ਆਏ ਸੀ ਕਿ ਅਸੀਂ ਇੱਕ ਟਰੱਕ ਬਿਸਤਰਿਆਂ ਦਾ ਲੈ ਕੇ ਆਏ ਸੀ, ਉਹ ਅਸੀਂ ਇਸ ਇਲਾਕੇ ਦੇ ਵਿੱਚ ਟਰੱਕ ਪੂਰਾ ਜਿਹੜਾ ਬਿਸਤਰਿਆਂ ਦਾ ਵੰਡ ਕੇ ਗਏ ਸੀ।
ਹੂੰ ਜੀ
ਤੋ ਅਸੀਂ ਜਿਹੜੀ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਅਸੀਂ ਜਿਹੜੇ ਹੈਗੀ ਆ ਲੋੜਵੰਦ ਪਰਿਵਾਰਾਂ ਦੇ ਕਰੀਬ ਪਹੁੰਚ ਕੀਤੀ ਜਾ ਸਕੇ। ਉਦੋਂ ਵੀ ਅਸੀਂ ਇੱਕ ਪਟਵਾਰੀ ਦਾ ਸਹਾਇਤਾ ਲਈ ਸੀ, ਪਟਵਾਰੀ ਨੂੰ ਇਹ ਰਾਬਤਾ ਕੀਤਾ, ਪਿੰਡ ਦੇ ਲੋਕਾਂ ਨਾਲ ਰਾਬਤਾ ਕਰਕੇ ਪਹਿਲਾਂ ਨਿਸ਼ਾਨਦੇਹੀ ਕੀਤੀ ਕਿ ਵਾਕਿਆ ਹੀ ਜਿਨ੍ਹਾਂ ਦਾ ਨੁਕਸਾਨ ਹੋਇਆ, ਅਸੀਂ ਉਹਨਾਂ ਦੀ ਲਿਸਟਾਂ ਬਣਾ ਕੇ ਅਤੇ ਉਹ ਜਿਹੜੀ ਮਦਦ ਆ ਉਹ ਲੋੜਵੰਦਾਂ ਦੇ ਹੱਥਾਂ ਵਿੱਚ ਹੀ ਗਈ ਆ।
ਹੂੰ ਹੂੰ ਹੂੰ
ਤੋ ਇਹ ਸੰਗਤ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਨੂੰ ਜਿਹੜੀ ਹੈਗੀ ਆ ਹੁਣ ਮੌਕੇ ਦੀ ਨਜ਼ਾਕਤ ਨੂੰ ਸਮਝਦੇ ਹਾਂ, ਜਿਹੋ ਜਿਹੇ ਹਾਲਾਤ ਚੱਲ ਰਹੇ ਆ ਉਸ ਨੂੰ ਦੇਖਦੇ ਹੋਏ ਸਾਨੂੰ ਜਿਹੜੇ ਇਹੋ ਜਿਹੇ ਪਰਿਵਾਰਾਂ ਦੀ, ਗਰੀਬ ਪਰਿਵਾਰਾਂ ਦੀ ਬਾਂਹ ਫੜਨ ਦੀ ਲੋੜ ਆ।
ਹੂੰ ਹੂੰ
ਅਤੇ ਜਿਹੜਾ ਹੈਗਾ ਹੁਣ ਸਾਨੂੰ ਆਪਣੇ ਬੱਚਿਆਂ ਨੂੰ ਸੰਭਾਲੀਏ, ਅਸੀਂ ਨਸ਼ਿਆਂ ਤੋਂ ਦੂਰ ਕਰੀਏ, ਗੁਰੂ ਦੇ ਲੜ ਲੱਗਣ, ਸਾਡੀ ਇਹੀ ਅਪੀਲ ਆ ਤੁਹਾਡੇ ਚੈਨਲ ਰਾਹੀਂ।
ਹੂੰ ਧੰਨਵਾਦ ਬਾਈ ਜੀ, ਧੰਨਵਾਦ ਜੀ। ਸੋ ਬਾਈ ਜੀ, ਤੁਸੀਂ ਵੀ ਇਸੇ ਇਲਾਕੇ ਦੇ ਜਿਸ ਤਰ੍ਹਾਂ ਅੱਜ ਭੈਣ ਦੀ ਮਦਦ ਕੀਤੀ ਗਈ, ਪਿਛਲੇ ਦਿਨੀ ਅਸੀਂ ਕਵਰੇਜ ਕੀਤੀ ਹੈ, ਇਲਾਕੇ ਵਿੱਚ ਕਾਫੀ ਲਗਾਤਾਰ ਨੁਕਸਾਨ ਹੋ ਰਿਹਾ ਅੱਗ ਦੀਆਂ ਘਟਨਾਵਾਂ ਦੇ ਨਾਲ, ਬੇਸ਼ੱਕ ਦੀ ਪਿੱਛੇ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ।
ਹਾਂਜੀ। ਹਾਂਜੀ। ਹਾਂਜੀ।
ਅੱਜ ਜਿਹੜੀ ਬਾਈ ਜੀ ਹੁਣੀ ਮਦਦ ਲੈ ਕੇ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਅਸੀਂ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਵੀਰ ਹੋਣਾਂ ਦਾ, ਜੋ ਇਹਨਾਂ ਗਰੀਬ ਪਰਿਵਾਰ ਦੀ ਮਦਦ ਕਰ ਰਹੇ ਨੇ।
ਹੂੰ
ਹੋਰ ਵੀ ਸਪੋਰਟ ਕਰਨ ਜੋ ਇਹਨਾਂ ਨੁਕਸਾਨ ਹੋਇਆ ਵਾ।
ਠੀਕ ਹੈ, ਠੀਕ ਹੈ,
ਹਾਂਜੀ, ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ ਜੋ ਇੱਥੇ ਪਹੁੰਚੇ ਨੇ।
ਠੀਕ ਹੈ ਬਾਈ, ਧੰਨਵਾਦ ਜੀ।
ਹਾਂਜੀ ਮੈਂ।
ਸੋ ਇਹ ਸੀ ਸਾਡੀ ਅੱਜ ਦੀ ਜਿਹੜੀ ਖਾਸ ਕਵਰੇਜ, ਕਿਉਂਕਿ ਜੇਕਰ ਮਦਦ ਉਹੀ ਹੈ ਜਿਹੜੀ ਲੋੜਵੰਦ ਦੇ ਮੂੰਹ ਤੱਕ ਪਹੁੰਚ ਸਕੇ। ਕਈ ਵਾਰ ਬਹੁਤ ਇਹਦੇ ਵਿੱਚ ਗੱਲਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ ਕਿ ਜਿਹੜੀ ਮਦਦ ਦੇ ਸਹੀ ਮਾਇਨਿਆਂ 'ਚ ਲੋੜਵੰਦ ਤੱਕ ਨਹੀਂ ਪਹੁੰਚਦੀ। ਸੋ ਬਾਈ ਦਲਜੀਤ ਮਹਾਲਮ ਜੀ ਦਾ ਬਹੁਤ ਬਹੁਤ ਧੰਨਵਾਦ। ਸਮੁੱਚੀ ਸਾਡੀ ਟੀਮ ਖੜ੍ਹੀ, ਹੋਰ ਨੌਜਵਾਨ ਖੜ੍ਹੇ ਆ, ਭੈਣ ਜੀ ਹੁਣੀ ਖੜ੍ਹੇ ਆ। ਇਹਨਾਂ ਦੀ ਅੱਜ ਇਸ ਚੈਨਲ ਦੇ ਰਾਹੀਂ ਸਾਨੂੰ ਵੀ ਬਹੁਤ ਖੁਸ਼ੀ ਹੈ ਕਿ ਸਾਡਾ ਜਿਹੜਾ ਚੈਨਲ ਹੈ, ਚੈਨਲ ਦੀ ਸਾਡੇ ਅਸੀਂ ਲਗਾਤਾਰ ਸਮਾਜ ਨੂੰ ਸੇਧ ਦੇਣ ਵਾਲੀ ਵੀਡੀਓਜ਼, ਸਮਾਜ ਨੂੰ ਸਮਰਪਿਤ ਜਿਹੜੀ ਵੀਡੀਓ ਲਗਾਤਾਰ ਅਸੀਂ ਕਰਦੇ ਰਹਿੰਦੇ ਹਾਂ। ਸੋ ਉਹ ਚੀਜ਼ ਨੂੰ ਬੂਰ ਪੈਣਾ, ਹੱਲਾਸ਼ੇਰੀ ਮਿਲਣੀ ਸਾਡੇ ਵਾਸਤੇ ਵੀ ਇੱਕ ਖੁਸ਼ੀ ਦੇ ਕਹਿ ਸਕਦੇ ਪਲ ਹੈਗੇ ਆ। ਅਤੇ ਕਿਉਂਕਿ ਸਾਡੀਆਂ ਵੀਡੀਓ ਨੂੰ ਵੇਖ ਕੇ ਲਗਾਤਾਰ ਜਿਹੜੀ ਮਦਦ ਹੋ ਰਹੀ ਹੈ ਸਮਾਜ ਦੇ ਵਿੱਚ, ਬੇਸ਼ੱਕ ਦੀ ਪਿੱਛੇ ਹੜ੍ਹਾਂ ਦੇ ਵਿੱਚ ਹੋਣ, ਹੁਣ ਵੀ ਜਿਹੜਾ ਇਹ ਘਟਨਾਵਾਂ ਲਗਾਤਾਰ ਹੋ ਰਹੀਆਂ। ਸੋ ਇੱਥੇ ਇੱਕ ਬੇਨਤੀ ਖਾਸ ਤੌਰ 'ਤੇ ਹੈ ਕਿ ਜਿਹੜੇ ਕਿਸਾਨ ਵੀਰ ਜਿਹੜਾ ਜਿਹੜਾ ਨਾੜ ਹੈ ਕਣਕ ਦਾ, ਉਹਨੂੰ ਅੱਗ ਲਾਉਂਦੇ ਆ, ਉੱਥੇ ਥੋੜ੍ਹਾ ਜਿਹਾ ਇਹ ਗੱਲ ਕਲੀਅਰ ਕਰ ਲੈਣ ਕਿ ਕਿਸੇ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ, ਕਿਸੇ ਪੰਛੂ ਪੰਛੀ ਦਾ ਨੁਕਸਾਨ ਨਾ ਹੋਵੇ, ਕਿਸੇ ਦੇ ਘਰ ਦਾ ਨੁਕਸਾਨ ਨਾ ਹੋਵੇ, ਕਿਉਂਕਿ ਲਾਪਰਵਾਹੀ ਬਹੁਤ ਵੱਡੇ ਪੱਧਰ 'ਤੇ ਹੁੰਦੀ ਹੈ। ਜਦੋਂ ਤੇਜ਼ ਹਵਾ ਆਉਂਦੀ ਹੈ ਤਾਂ ਉਹਦੇ ਨਾਲ ਬਹੁਤ ਵੱਡਾ ਨੁਕਸਾਨ ਹੁੰਦੇ ਆ, ਜਾਨਵਰਾਂ ਦਾ ਨੁਕਸਾਨ ਹੁੰਦਾ, ਪਸ਼ੂਆਂ ਦਾ ਨੁਕਸਾਨ ਹੁੰਦਾ ਹੈ, ਰੁੱਖਾਂ ਦਾ ਨੁਕਸਾਨ ਹੁੰਦਾ। ਸਾਨੂੰ ਇਸ ਗੱਲ ਤੋਂ ਜ਼ਰੂਰ ਸੁਚੇਤ ਹੋਣਾ ਚਾਹੀਦਾ। ਰੋਡ ਐਕਸੀਡੈਂਟ ਵੀ ਬਹੁਤ ਵੱਡੇ ਪੱਧਰ 'ਤੇ ਹੁੰਦੇ ਆ। ਸੋ ਇਸ ਹੀ ਸਾਡੀ ਅੱਜ ਦੀ ਖਾਸ ਪੇਸ਼ਕਸ਼ Sadi Dharti Sade Lok ਚੈਨਲ 'ਤੇ, ਅਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਡੀਆਂ ਵੀਡੀਓ ਲਗਾਤਾਰ ਵੇਖਦੇ ਰਹੋ, ਪਸੰਦ ਕਰਦੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।